ਤੇ ਜੋ ਪਾਈਏ ਅਤਾਪ ਨਾਥ, ਤਾਪ ਨ ਅਨੇਕ ਤਨ ਘਾਇਲ ਸਹਿਤ ਹੈ।
ਹੁਣ ਜਿਹੜੇ ਤਪ ਕਰਦੇ ਨੇ, ਜਪ ਕਰਦੇ ਨੇ, ਪਹਿਲਾਂ ਤਾਂ ਉੱਦਾਂ ਹੀ ਲੈ ਲੈਣਾ ਜਿਹੜੇ ਥੱਲੇ ਦੀ ਕੈਟਾਗਰੀ ਦੇ ਲੋਕ ਨੇ, ਪਿੱਛੇ ਪਿੱਛੇ ਉਹ ਲਏ ਨੇ ਜਿਹੜੇ ਥੱਲੇ ਦੀ ਕੈਟਾਗਰੀ ਦੇ ਨੇ। ਹੁਣ ਜਿਹੜੇ ਵਾਕਿਆ ਹੀ ਧਰਮ ਕਰਦੇ ਨੇ ਸੀਰੀਅਸਲੀ, ਜਿਨ੍ਹਾਂ ਨੂੰ ਲੋਕ ਧਾਰਮਿਕ ਆਦਮੀ ਮੰਨਦੇ ਵੀ ਨੇ, ਉਹਨਾਂ ਦੀ ਗੱਲ ਸ਼ੁਰੂ ਕਰ ਲਈ। ਕਹਿੰਦਾ ਜੇ ਤਾਪ ਸਹੇ ਤੇ ਤਪ ਕਰੇ ਤੇ, ਸ਼ਿਵ ਜੀ ਤਪ ਕਰਦਾ ਨਾ, ਸਰੀਰ ਨੂੰ ਦੁੱਖ ਦਿੱਤੇ, ਤਾਪ ਦਾ ਮਤਲਬ ਸਰੀਰ ਨੂੰ ਦੁੱਖ ਦੇਣਾ, ਕਸ਼ਟ ਦੇਣਾ ਸਰੀਰ ਨੂੰ। ਜੇ ਅਤਾਪਨਾਥ ਪਾ ਲਈਏ, ਅਤਾਪ ਹੈ ਉਹਨੂੰ ਕੋਈ ਕਸ਼ਟ ਹੈ ਨਹੀਂ, ਪਾਉਣਾ ਅਤਾਪ ਨੂੰ ਹੈ। ਤੁਸੀਂ ਤਪਦੇ ਹੋ, ਤਪਦੇ ਕਾਹਤੇ ਹੋ? ਜੇ ਉਹ ਅਤਾਪ ਹੈ, ਅਤਾਪ ਹੀ ਬਣਨਾ ਪਊ ਤੁਹਾਨੂੰ। ਉਹ ਤਾਂ ਤੀਨੇ ਤਾਪ ਨਿਵਾਰਨਹਾਰ ਹੈ, ਤੁਸੀਂ ਤਾਪ ਚੜਾਉਂਦੇ ਹੋ ਸਮਾਂ, ਇਹਦੇ ਨਾਲ ਤੁਸੀਂ ਉਹਦੇ ਨਾਲ ਨੇੜੇ ਨਹੀਂ ਜਾ ਸਕੋਗੇ, ਦੂਰ ਹੀ ਰਹੋਗੇ। ਜੈਸਾ ਹੁੰਦਾ ਹਰ ਤੈਸਾ ਹਰ ਜਨ ਨੂੰ ਬਣਨਾ ਪੈਂਦਾ, ਜੇ ਉਹਦੇ ਨਾਲ ਉਹਦੇ ਵਰਗਾ ਹੋਣਾ ਹੋਵੇ। ਇਸ ਕਰਕੇ ਤਾਪ ਤਪਣ ਦੀ ਲੋੜ ਨਹੀਂ ਹੈ, ਕਿਉਂਕਿ ਅਤਾਪ ਨੂੰ ਪਾਉਣਾ। ਸਗੋਂ ਜਿਹੜੇ ਦੁੱਖ ਤਕਲੀਫਾਂ ਨੇ ਇਹਨਾਂ ਨੂੰ ਭੁੱਲਣ ਦੀ ਲੋੜ ਹੈ, ਦੁੱਖ ਸੰਸਾਰੀਆਂ ਨੂੰ ਸਮ ਕਰਕੇ ਜਾਣਨ ਦੀ ਲੋੜ ਹੈ, ਸਰੀਰ ਨੂੰ ਦੁੱਖ ਦੇਣ ਦੀ ਲੋੜ ਨਹੀਂ। ਜੇ ਕੁਦਰਤੀ ਤੌਰ ਤੇ ਦੁੱਖ ਜਿਹੜੇ ਆਉਂਦੇ ਨੇ, ਆਉਣੇ ਹੀ ਨੇ, ਹਿੱਸੇ ਬਹਿੰਦੇ। ਸੰਸਾਰ 'ਚ ਰਹਾਂਗੇ, ਦੁੱਖ ਤਕਲੀਫਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ, ਮੌਸਮ ਬਦਲਦੇ ਰਹਿਣਗੇ। ਉਹਨਾਂ ਦੁੱਖ ਤਕਲੀਫਾਂ ਨੂੰ ਭਾਣਾ ਮੰਨ ਕੇ ਬਰਦਾਸ਼ਤ ਕਰਨਾ ਬਸ ਅਤਾਪ ਹੋ ਗਿਆ। ਉਹ ਦੁੱਖ ਤਕਲੀਫਾਂ ਕਿਉਂ ਆਉਂਦੀਆਂ ਨੇ, ਸਵਾਲ ਇਹ ਹੁਣ। ਉਹ ਟੈਸਟ ਹੈ ਕੀ ਦੁੱਖ ਤਕਲੀਫਾਂ 'ਚ ਅਤਾਪ ਰਹਿੰਦੇ ਨੇ, ਇਹ ਮੇਰੇ ਵਰਗੇ ਰਹਿੰਦੇ ਨੇ? ਜੇ ਤਾਂ ਅਤਾਪ ਰਹਿ ਗਏ ਦੁੱਖ ਤਕਲੀਫਾਂ ਦੇ ਵਿੱਚ, ਅਤਾਪ ਰਹਿ ਗਿਆ, ਫਿਰ ਤਾਂ ਅਤਾਪ ਨਾਲ ਗਿਆ ਮਿਲ। ਅਤਾਪਨਾਥ ਹੈ ਨਾ ਉਹਦਾ ਨਾਮ। ਅਤਾਪਨਾਥ ਵਰਗਾ ਹੀ ਸੁਭਾਅ ਰੱਖਿਆ ਇਹਨੇ ਆਪਣਾ, ਅਡੋਲ ਸੁਭਾਅ। ਅਤਾਪਨਾਥ ਦਾ ਮਤਲਬ ਅਡੋਲ। ਦੁੱਖ ਤਕਲੀਫਾਂ ਦੇ ਵਿੱਚ ਅਡੋਲ ਰਿਹਾ ਫਿਰ ਤਾਂ ਠੀਕ ਪਾਸ ਹੋ ਜਾਊਗਾ, ਜੇ ਡੋਲ ਗਿਆ ਫਿਰ ਨਹੀਂ ਪਾਸ ਹੁੰਦਾ।
ਤਾਪ ਸਹਿਣ, ਹੋਰ ਤਾਪ ਤਾਂ ਜਿਹੜਾ ਉਹ ਤਾਪ ਦੇ ਰਿਹਾ ਨਾ, ਜਿੰਨੀ ਉਹ ਕਸ਼ਟ ਦੇ ਰਿਹਾ, ਕੁਦਰਤ ਵੱਲੋਂ ਮਿਲ ਰਿਹਾ, ਉਹੀ ਬਥੇਰਾ, ਨਵੇਂ ਕਸ਼ਟ ਦੀ ਲੋੜ ਨਹੀਂ ਹੈ। ਨਵਾਂ ਕਸ਼ਟ ਆਪਣੇ ਆਪ ਨੂੰ ਦੇ ਕੇ ਇਹ ਗੱਲ ਕਰਨੀ, ਇਹ ਮਨਮੁਖਤਾ ਹੈ, ਇਹ ਮਨਮੁਖਤਾ। ਉਹ ਜੋ ਦੇ ਰਿਹਾ ਹੈ ਪਰਚੇ 'ਚ ਟੈਸਟ ਉਸੇ ਦਾ ਦੇਣਾ ਤੁਸੀਂ ਜੋ ਪਰਚੇ 'ਚ ਲਿਖਿਆ ਹੋਇਆ, ਆਪਣੇ ਕੋਲੋਂ ਫਾਲਤੂ ਨਹੀਂ ਲਿਖਣਾ ਵੀ ਮੈਨੂੰ ਆਹ ਵੀ ਆਉਂਦਾ, ਆਹ ਵੀ ਆਉਂਦਾ, ਆਹ ਵੀ ਆਉਂਦਾ, ਉਹਦਾ ਨਹੀਂ ਕੁਝ ਮਿਲਦਾ ਹੁੰਦਾ। ਹਾਂਜੀ,
ਤਾਪਨਾ ਅਨੇਕ ਤਨ ਘਾਇਲ ਸਹਿਤ ਹੈ।
ਜਿਹੜੇ ਘਾਇਲ ਹੋ ਜਾਂਦੇ ਨੇ ਆਦਮੀ ਕਿਸੇ ਵਜ੍ਹਾ ਨਾਲ, ਚਾਹੇ ਐਕਸੀਡੈਂਟ 'ਚ ਘਾਇਲ ਹੋ ਜਾਏ, ਚਾਹੇ ਜੰਗ 'ਚ ਘਾਇਲ ਹੋ ਜਾਏ, ਸਮਝੇ ਜੀ, ਉਹ ਵੀ ਬਥੇਰਾ ਦੁੱਖ ਦਾ ਸਹੇ ਲੈਂਦੇ ਨੇ, ਆਖਰ ਤਕਲੀਫ ਸਹਿੰਦੇ ਹੀ ਨੇ ਲੋਕ। ਬਿਮਾਰ ਵੀ ਹੋ ਜਾਂਦੇ ਨੇ, ਆਪਰੇਸ਼ਨ ਵੀ ਕਰਾਉਣੇ ਪੈ ਜਾਂਦੇ ਨੇ, ਦੁੱਖ ਬਰਦਾਸ਼ਤ ਕਰਦੇ ਹੀ ਨੇ ਉਹ ਸਾਰੇ। ਤਾਂ ਫਿਰ ਉਹਨਾਂ ਨੂੰ ਵੀ ਪਰਮੇਸ਼ਰ ਨੇ ਮਿਲ ਜਵੇ, ਭਗਤੀ ਹੋ ਜਾਵੇ, ਤਾਂ ਇਹ ਸਮਝ ਲਵੇ ਵੀ ਇਹ ਭਗਤੀ ਹੈ। ਲੈ ਵੀ ਤੇਰਾ ਐਕਸੀਡੈਂਟ ਹੋ ਗਿਆ, ਚੱਲ ਤੇਰੀ ਵੀ ਭਗਤੀ ਹੋ ਗਈ ਵਧੀਆ। ਇਹ ਨਹੀਂ ਠੀਕ ਹੈਗਾ, ਇਹ ਰੱਦ ਕਰਦਾ ਹੈ ਕਹਿ ਕੇ। ਘਾਇਲ ਆਦਮੀ ਸਹਿੰਦੇ ਨੇ ਸਾਰੇ ਦੁੱਖ, ਤਾਂ ਉਹ ਵੀ ਸਹਿ ਲੈਂਦੇ ਨੇ। ਫਿਰ ਤੁਹਾਡਾ ਦੁੱਖ ਸਹਿਣਾ ਕੋਈ ਭਗਤੀ ਵਾਲੀ ਗੱਲ ਨਹੀਂ ਹੈ।
ਜਾਪ ਕੇ ਕੀਏ ਤੇ ਜੋ ਪੈ ਪਾਈਅਤ ਅਜਾਪ ਦੇਵ।
ਜਾਪ ਕਰਦੇ ਹੋ ਫਿਰ ਦੂਏ ਤੁਸੀਂ, ਜਿਵੇਂ ਜਪਦੇ ਨੇ ਮਾਲਾ ਫੜ ਕੇ, ਉਹ ਅਜਾਪ ਹੈ, ਜਪਣ ਦੇ ਹੀ ਪਰੇ ਹੈ। ਜਪਣਾ ਹੁੰਦਾ ਸਮਝਣਾ, ਅਸਲ ਵਿੱਚ ਉਹਨੂੰ ਸਮਝ ਨਹੀਂ ਸਕਦੇ, ਸਮਝਣ ਤੇ ਵੀ ਪਰੇ ਅਜਾਪ ਹੈ ਉਹ। ਇਸ ਕਰਕੇ ਅਜਪਾ ਜਾਪ ਹੈ ਉਹਦਾ, ਇਹੋ ਜਿਹਾ ਜਾਪ ਨਹੀਂ ਜਾਇਦਾ ਸੰਸਾਰ 'ਚ। ਇਹੀ ਦਰਸ਼ਨ ਤੁਹਾਨੂੰ ਮੈਂ ਕਿਹਾ ਸੀ ਵੀ ਉਹ ਤਾਂ ਅਜਪਾ ਜਾਪ ਹੈ, ਤੂੰ ਜਪ ਕਿਹੜਾ ਕਰਦਾ ਮਾਲਾ ਨਾਲ, ਤਾਂ ਹੀ ਪਸੀਨਾ ਆਇਆ ਸੀ ਉਹਨੂੰ। ਉਹ ਅਜਪਾ ਜਾਪ ਕਿੱਥੋਂ ਤਾਂ ਕਹਿੰਦੇ ਹੋ ਤੁਸੀਂ, ਅਜਪਾ ਜਪ ਹੈ, ਥਪਾ ਥਪ ਹੈ, ਤੂੰ ਕਲਾ ਫੜੀ ਫਿਰਦਾ। ਧੋਤੀ ਟਿੱਕਾ ਕਿੱਥੇ ਭੁੱਲਿਆ ਆ? ਜਿੱਥੇ ਮਾਲਾ ਆਈ ਹੈ ਧੋਤੀ ਟਿੱਕਾ ਨਾਲ ਆਇਆ, ਉਹ ਕਿੱਥੇ ਛੱਡਿਆ ਆ? ਧੋਤੀ ਟਿੱਕਾ ਨਾਲ ਚਾਹੀਦਾ ਸੀ ਮਾਲਾ ਦੇ, ਜਿੱਥੇ ਧੋਤੀ ਟਿੱਕਾ ਨਾਲ ਮਾਲਾ, ਧੋਤੀ ਟਿੱਕਾ ਨਾਲ ਚਾਹੀਦਾ ਮਾਲਾ ਤੇ, ਧੋਤੀ ਟਿੱਕਾ ਮਾਲਾ ਬਾਣਾ ਨਾਲ ਇਕੱਠੇ ਨੇ ਤੈਨੂੰ, ਧੋਤੀ ਟਿੱਕਾ ਛੱਡਤਾ ਮਾਲਾ ਲੈ ਲਈ। ਇਹ ਨਾ ਰਹੇ ਸਿੱਖ, ਨਾ ਰਹੇ ਪੰਡਤ, ਕੁਛ ਵੀ ਨਾ ਰਹੇ, ਇਹ ਹੋ ਗਏ ਮਨਮੁਖ ਸਾਰੇ। ਕਿਉਂਕਿ ਬਾਣਾ ਆਇਆ ਧੋਤੀ ਟਿੱਕਾ ਮਾਲਾ ਬਾਣਾ, ਔਰ ਉਹਨਾਂ ਨੇ ਫਿਰ ਕੀਤਾ ਲੋਕਾਂ ਰਾਮ ਖਿਲਾਉਣਾ ਜਾਣਾ, ਖਿਲਾਉਣਾ ਹੀ ਸਮਝਿਆ ਫਿਰ ਰਾਮ ਨੂੰ ਉਹਨਾਂ ਨੇ।
ਮੂਰਤੀ ਲੈ ਕੇ ਖੇਡਦੇ ਰਹਿੰਦੇ ਨੇ ਉਹਦੇ ਨਾਲ। ਮਨ ਪਰਚਾਵਾ ਜਿਹਾ ਕਰ ਲਿਆ, ਫੇਰ ਚਲੇ ਗਏ, ਸ਼ਾਮ ਨੂੰ ਫੇਰ ਕਰ ਲਿਆ ਕਿ ਸੁਬਾਹ ਸ਼ਾਮ ਮਨ ਪਰਚਾਵਾ ਜਿਵੇਂ ਨਿਆਣੇ ਖੇਡਦੇ ਨੇ, ਐ ਖੇਡ ਲੈਂਦੇ। ਹਾਂਜੀ।
ਪੂਦਨਾ ਪੂਦਨਾ ਸਦੀਵ ਤੁਹੀ ਤੁਹੀ ਉਚਰਤ ਹੈ।
ਪੂਤਨਾ ਹੁੰਦਾ ਇੱਕ ਪੰਛੀ ਛੋਟਾ ਜਿਹਾ, ਉਹਦੀ ਆਵਾਜ਼ ਇਹੋ ਜਿਹੀ ਹੈ ਜਿਵੇਂ ਘੁੱਗੀ ਬੋਲਦੀ ਹੈ ਨਾ, ਉਹ ਐਂ ਲੱਗਦੀ ਹੈ ਤੂੰ ਦਾਤਾ ਤੂੰ ਦਾਤਾ ਤੂੰ ਐਂ ਕਹਿੰਦੀ ਹੈ, ਪਰ ਕਹਿੰਦੀ ਤਾਂ ਉਹ ਆਪਣੀ ਬੋਲੀ ਉਹਦੀ ਇਹੋ ਜਿਹੀ ਹੈ। ਐਵੇਂ ਇੱਕ ਪੂਤਨਾ ਹੁੰਦਾ ਜਾਨਵਰ, ਉਹ ਜਾਂ ਬੋਲਦਾ ਤੂੰ ਹੀ ਤੂੰ ਹੀ ਦੀ ਆਵਾਜ਼ ਆਉਂਦੀ ਹੈ, ਤੂੰ ਹੀ ਤੂੰ ਹੀ ਕਹਿੰਦੇ ਪੂਤਨਾ, ਫਿਰ ਤੂੰ ਹੀ ਤੂੰ ਹੀ ਕਰਦਾ। ਹਰ ਹੱਡ ਨੂੰ ਵੀ ਇਹੀ ਕਿਹਾ ਹੋਇਆ, ਹੱਡ ਲੱਕੜ ਦੇ ਹੁੰਦੇ ਸੀ, ਅੱਜ ਉਹ ਤਾਂ ਚੀ ਚੀ ਕਰਦੇ ਹੁੰਦੇ ਸੀ ਹੱਡ ਤਾਂ। ਉਹ ਕਹਿੰਦੇ ਤੂੰ ਤੂੰ ਕਰਦਾ ਹੈ, ਹਰ ਹੱਡ ਵੀ ਤੂੰ ਤੂੰ ਕਰੇ, ਬੋਲੇ ਭਲੀ ਬਾਣ। ਇਸ ਕਰਕੇ ਇਹਨਾਂ ਲੋਕਾਂ ਨੂੰ ਉਹਨਾਂ ਚੀਜ਼ਾਂ ਦੇ ਬਰਾਬਰ ਸਮਝਿਆ ਹੋਇਆ ਜਿਹੜੇ ਇਦਾਂ ਕਰਦੇ ਨੇ। ਵਿਸ਼ਾ ਸੀ ਗਿਆਨ ਦਾ, ਲੈ ਲਿਆ ਅਗਿਆਨਤਾ ਨਾਲ। ਗਿਆਨ ਦੇ ਵਿਸ਼ੇ ਨੂੰ ਅਗਿਆਨਤਾ ਨਾਲ ਹੱਲ ਕਰਨਾ ਚਾਹੁੰਦੇ ਨੇ, ਗਿਆਨ ਦੇ ਵਿਸ਼ੇ ਨੂੰ ਅਗਿਆਨਤਾ ਨਾਲ ਹੱਲ ਕਰਨਾ ਚਾਹੁੰਦੇ ਨੇ। ਕਿਵੇਂ ਹੱਲ ਹੋ ਜਾਊਗਾ ਅਗਿਆਨਤਾ ਨਾਲ? ਮਾਲਾ ਫੇਰਨੀ ਅਗਿਆਨਤਾ ਹੈ, ਰਟਣ ਯੋਗ ਤਪ ਕਰਨਾ ਅਗਿਆਨਤਾ ਹੈ, ਸਭ ਅਗਿਆਨਤਾ ਹੈ। ਉਹ ਉੱਥੇ ਹੈ ਨਾ ਗਿਆਨ ਕੇ ਵਿਹੀਨ ਪਿੱਛੇ, ਸਭ ਗਿਆਨ ਤੋਂ ਬਿਨਾਂ ਗਿਆਨਹੀਨ ਅਗਿਆਨ ਪੂਜਾ, ਇਹ ਸਭ ਕੁਝ ਅਗਿਆਨਤਾ ਵਿੱਚ ਕਰ ਰਹੇ ਨੇ।
ਨਭ ਕੇ ਉਠੇ ਤੇ ਜੋ ਪੈ ਪੈ ਨਰਾਇਣ ਪਾਇਤ।
ਜੇ ਆਕਾਸ਼ ਚ ਉੜਨ ਤੇ ਨਰਾਇਣ ਦੀ ਪ੍ਰਾਪਤੀ ਹੋ ਜਾਂਦੀ ਹੋਵੇ ਤਾਂ ਜਿਹੜੇ ਪੰਛੀ ਨੇ
ਅਨਲ ਆਕਾਸ਼ ਪੰਛੀ ਡੋਲ ਬੇ ਕਰਤ ਹੈ।
ਆਕਾਸ਼ ਦੇ ਵਿੱਚ ਪੰਛੀ ਡੋਲਦੇ ਹੀ ਫਿਰਦੇ ਨੇ। ਇਹੋ ਜਿਹੇ ਪੰਛੀ ਨੇ ਜਿਹੜੇ ਹਮੇਸ਼ਾ ਆਕਾਸ਼ 'ਚ ਉੱਡਦੇ ਰਹਿੰਦੇ ਨੇ ਬਹੁਤ ਚਿਰ। ਤਾਂ ਇਹਨਾਂ ਦੀ ਪਹਿਲਾਂ ਮੁਕਤੀ ਹੋਣੀ ਚਾਹੀਦੀ ਆਦਮੀ ਨੂੰ, ਇਹ ਵੀ ਰੱਦ ਕਰਤੀ। ਇਹ ਸਭ ਅਗਿਆਨਤਾ ਦੀਆਂ ਪੂਜਾ ਨੇ। ਹਾਂ,
ਆਗ ਮੈਂ ਜਰੇ ਤੇ ਗਤ ਰਾਂਡ ਕੀ ਪਰਤ ਕਰ, ਪਤਾਲ ਕੇ ਬਾਸੀ ਜਿਉ ਭੁਜੰਗ ਨਾ ਤਰਤ ਹੈ।
ਉਹ ਕਹਿੰਦੇ ਨੇ ਜੇ ਔਰਤ ਵਿਧਵਾ ਹੋ ਜਵੇ ਤਾਂ ਉਹਨੂੰ ਦੂਸਰਾ ਵਿਆਹ ਨਹੀਂ ਉਹਦਾ ਹੋਣਾ ਚਾਹੀਦਾ, ਤਾਂ ਕਿ ਉਹ ਵਿਯੋਗ ਦੇ ਵਿੱਚ ਰਹੇ, ਉਹਦਾ ਤਪ ਹੈ। ਕਹਿੰਦੇ ਜੇ ਇੱਕ ਔਰਤ ਵਿਧਵਾ ਹੋ ਜਵੇ, ਉਹਨੂੰ ਇਦਾਂ ਹੀ ਤੁਸੀਂ ਸਾੜਨਾ ਬਿਰਹਾ ਦੀ ਅੱਗ ਦੇ ਵਿੱਚ ਉਹਦੀ ਜ਼ਿੰਦਗੀ, ਤਾਂ ਸੱਪ ਜਿਹੜੇ 6-6 ਮਹੀਨੇ ਪਏ ਰਹਿੰਦੇ ਨੇ ਉਹਦੇ ਵਿੱਚ ਧਰਤੀ 'ਚ ਭੁੱਖੇ, ਉਹਨਾਂ ਦੀ ਗਤੀ ਪਹਿਲਾਂ ਹੋਣੀ ਚਾਹੀਦੀ ਹੈ।
ਇਹ ਗੱਲ ਗਲਤ ਹੈ ਵੀ ਉਹਨੂੰ ਕੋਈ ਪ੍ਰਾਪਤੀ ਹੁੰਦੀ ਹੈ ਉਹਦੇ ਨਾਲ, ਕੁਝ ਵੀ ਪ੍ਰਾਪਤੀ ਨਹੀਂ ਹੁੰਦੀ। ਹਾਂ, ਤੁਸੀਂ ਧੱਕਾ ਕੀਤਾ ਹੋਇਆ, ਕਰਦੇ ਰਹੋ। ਉਹ ਵੀ ਮਜਬੂਰੀ ਨੂੰ ਪਿਆ ਸੱਪ ਡਰਦਾ ਵੀ ਬਾਹਰ ਆਊਗਾ ਕੋਈ ਮਾਰ ਦੂਗਾ।